ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜੇ ਤੁਸੀਂ ਅਜੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਅੱਜ ਬਣਾਵਾਂਗੇ ਆਪਾਂ ਆਲੂ ਵਾਲੇ ਕੂਲਚੇ, ਜਿਹੜੇ ਕਿ ਅਸੀਂ ਘਰ ਦੇ ਵਿੱਚ ਬਹੁਤ ਹੀ ਆਸਾਨ ਤਰੀਕੇ ਨਾਲ ਸਵਾਦਿਸ਼ਟ ਬਣਾ ਸਕਦੇ ਹਾਂ। ਅਸੀਂ ਇਹ ਲਈ ਹੈ ਹਿੰਗ, ਇੱਕ ਹਿੰਗ ਦੀ ਚੁਟਕੀ ਪਾਵਾਂਗੇ ਆਪਾਂ। ਪੰਜ ਆਲੂ ਲੈ ਲਏ, ਇਹਨਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਉਬਾਲ ਲਿਆ। ਉਬਾਲ ਕੇ ਠੰਡੇ ਕਰਕੇ ਇਹਨਾਂ ਨੂੰ ਇਹਨਾਂ ਦਾ ਛਿਲਕਾ ਜਿਹੜਾ ਆਪਾਂ ਨੇ ਉਤਾਰਤਾ। ਜਿਹੜੇ ਆਪਾਂ ਮਸਾਲੇ ਤਿਆਰ ਕਰ ਲਏ, ਚਮਚ ਦਾ ਅੱਧਾ ਹਿੱਸਾ ਲਾਲ ਮਿਰਚ ਪਾਊਡਰ, ਚਮਚ ਦਾ ਅੱਧਾ ਹਿੱਸਾ ਨਮਕ, ਚਮਚ ਦਾ ਅੱਧਾ ਹਿੱਸਾ ਕਾਲੀ ਮਿਰਚ ਪਾਊਡਰ, ਚਮਚ ਦਾ ਅੱਧਾ ਹਿੱਸਾ ਭੁੰਨਿਆ ਹੋਇਆ ਜੀਰਾ ਤੇ ਚਮਚ ਦਾ ਅੱਧਾ ਹਿੱਸਾ ਲਿਆ ਆਪਾਂ ਨੇ ਚਾਟ ਮਸਾਲਾ ਤੇ ਚਮਚ ਦਾ ਅੱਧਾ ਹਿੱਸਾ ਲਿਆ ਧਨੀਆ ਪਾਊਡਰ। ਧਨੀਆ ਪਾਊਡਰ ਜਿਹੜਾ ਹੋਰ ਵੀ ਸਵਾਦਿਸ਼ਟ ਵਧਾਉਂਦਾ, ਇਹ ਬਹੁਤ ਹੀ ਜ਼ਰੂਰੀ ਹੈ। ਤੇ ਇੱਕ ਆਪਾਂ ਨੇ ਲਿਆ ਬਰੀਕ ਬਰੀਕ ਕੱਟੇ ਹੋਏ ਟੁਕੜਿਆਂ ਦਾ ਪਿਆਜ਼, ਛੋਟੇ ਟੁਕੜਿਆਂ ਦੇ ਵਿੱਚ ਆਪਾਂ ਨੂੰ ਪਿਆਜ਼ ਕੱਟ ਲਿਆ ਆਪਾਂ ਨੇ। ਤੇ ਹੁਣ ਬਣਾਵਾਂਗੇ ਆਲੂਆਂ ਨੂੰ ਪੇਠੀ ਤਿਆਰ ਕਰਾਂਗੇ। ਆਲੂਆਂ ਨੂੰ ਆਪਾਂ ਨੇ ਹੱਥ ਨਾਲ ਹੀ ਮੈਸ਼ ਕਰਨਾ, ਕਿਸੇ ਕੁੰਡੀ ਵਿੱਚ ਆਪਾਂ ਨੇ ਇਹਨੂੰ ਮੈਸ਼ ਨਹੀਂ ਕਰਨਾ, ਤਾਂ ਕਿ ਇਹ ਕੁੰਡੀ ਦੇ ਵਿੱਚ ਜਦੋਂ ਆਪਾਂ ਮੈਸ਼ ਕਰਦੇ ਹਾਂ, ਕੁੱਟਦੇ ਹਾਂ ਤੇ ਇਹ ਚੀੜੇ ਹੋ ਜਾਂਦੇ ਆ। ਇਸ ਕਰਕੇ ਸਾਨੂੰ ਆਲੂਆਂ ਨੂੰ ਠੰਡੇ ਕਰਕੇ ਹੱਥਾਂ ਦੇ ਨਾਲ ਜਿਹੜਾ ਮੈਸ਼ ਕਰਨਾ ਚਾਹੀਦਾ। ਆ ਦੇਖੋ, ਇੱਕ ਇੱਕ ਆਲੂ ਜਿਹੜਾ ਸਾਡਾ ਪੂਰੀ ਤਰ੍ਹਾਂ ਕੱਲਾ ਕੱਲਾ ਪਿਆ ਵੀ ਇਹਨੂੰ ਪਾਉਣ ਦੇ ਵਿੱਚ ਕੋਈ ਦਿੱਕਤ ਨਹੀਂ ਆ ਸਕਦੀ, ਆਪਾਂ ਇਹਨੂੰ ਬਹੁਤ ਹੀ ਆਸਾਨੀ ਦੇ ਨਾਲ ਪਾ ਸਕਦੇ ਹਾਂ। ਹੁਣ ਆਪਾਂ ਨੇ ਇੱਕ ਕੌਲੇ ਦੇ ਵਿੱਚ ਆਲੂਆਂ ਨੂੰ ਪਾ ਲਿਆ ਤੇ ਇਹਦੇ ਵਿੱਚ ਆਪਾਂ ਜਿਹੜੇ ਮਸਾਲੇ ਪਾ ਦੇਵਾਂਗੇ। ਪਾਵਾਂਗੇ ਚਾਟ ਮਸਾਲਾ। ਚਾਟ ਮਸਾਲਾ ਇੱਕ ਇਹੋ ਜਿਹਾ ਮਸਾਲਾ ਜਿਹੜਾ ਹਰੇਕ ਚੀਜ਼ ਨੂੰ ਚਟਪਟੀ ਬਣਾ ਦਿੰਦਾ, ਇਹ ਬਹੁਤ ਹੀ ਜ਼ਰੂਰੀ ਹੈ। ਹੁਣ ਪਾਏ ਆਪਾਂ ਨੇ ਪਿਆਜ਼। ਪਿਆਜ਼ ਜਿਹੜੇ ਆਪਣੇ ਇੱਕ ਪਿਆਜ਼ ਲਿਆ, ਉਹਨੂੰ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਕੱਟ ਲਿਆ। ਲਾਲ ਮਿਰਚ ਪਾਊਡਰ, ਅਸੀਂ ਹਰੀ ਮਿਰਚ ਜਿਹੜੀ ਉਹ ਪਾਈ ਨਹੀਂ, ਲਾਲ ਮਿਰਚ ਪਾਊਡਰ ਆਪਾਂ ਨੇ ਪਾਉਣਾ। ਸਾਰੇ ਮਸਾਲੇ ਇੱਕ ਇੱਕ ਕਰਕੇ ਆਪਾਂ ਨੇ ਪਾ ਦੇਣੇ ਤੇ ਆਲੂਆਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਇਹ ਜਿਹੜੀ ਸਾਡੀ ਆਲੂਆਂ ਦੀ ਪੇਠੀ ਹੈ ਬਣ ਕੇ ਬਹੁਤ ਹੀ ਸਵਾਦਿਸ਼ਟ ਹੋਊਗੀ। ਕੁਲਚੇ ਜਿਹੜੇ ਬਣ ਕੇ ਬਹੁਤ ਹੀ ਵਧੀਆ ਬਣਨਗੇ। ਹੁਣ ਆਪਾਂ ਆਲੂਆਂ ਨੂੰ ਮਿਕਸ ਕਰ ਦੇਣਾ ਮਸਾਲਿਆਂ ਦੇ ਵਿੱਚ ਪੂਰੀ ਤਰ੍ਹਾਂ। ਫਿਰ ਇਹਨੂੰ ਆਪਾਂ ਰੱਖਦੇ ਹਾਂ 15 ਮਿੰਟ ਵਾਸਤੇ ਫਰਿੱਜ ਵਿੱਚ। ਜੇ ਆਲੂ ਆਪਣੇ ਠੰਡੇ ਹੋਣਗੇ, ਮਿਕਸ ਹੋਣਗੇ, ਨਮਕ ਹੈ ਜਿਹੜਾ ਉਹ ਪੂਰੀ ਤਰ੍ਹਾਂ ਵਿੱਚ ਮਿਕਸ ਹੋ ਜਾਊਗਾ। ਤੇ ਨਾਲ ਆਪਾਂ ਇੱਕ ਗੁੰਨਦੇ ਹਾਂ ਆਟਾ। ਆਟਾ ਜਿਹੜਾ ਆਪਾਂ ਨੇ ਉਹ ਮਿਕਸ ਕਰਕੇ ਗੁੰਨਣਾ। ਅਸੀਂ ਇਕੱਲੇ ਮੈਦੇ ਦੇ ਨਹੀਂ ਕੁਲਚੇ ਬਣਾਉਣੇ, ਅਸੀਂ ਉਹਦੇ ਵਿੱਚ ਕਣਕ ਦਾ ਆਟਾ ਜਿਹੜਾ ਉਹ ਪਾਵਾਂਗੇ ਅੱਧਾ ਤੇ ਅੱਧਾ ਪਾਵਾਂਗੇ ਅਸੀਂ ਮੈਦਾ। ਹੁਣ ਦੇਖੋ, ਸਾਡੇ ਆਲੂ ਪੂਰੀ ਤਰ੍ਹਾਂ ਮਿਕਸ ਹੋ ਗਏ। ਹੁਣ ਆਪਾਂ ਇਹਨੂੰ ਫਰਿੱਜ ਦੇ ਵਿੱਚ ਰੱਖ ਦੇਣਾ।
ਬਣਾਉਣ ਦਾ ਬਹੁਤ ਹੀ ਆਸਾਨ ਤਰੀਕਾ ਹੈ। ਹਾਂਜੀ, ਅਸੀਂ 1 ਕੱਪ ਮਿਣ ਕੇ ਲਿਆ ਕਣਕ ਦਾ ਆਟਾ ਤੇ 1 ਕੱਪ, ਇਹੀ 1 ਕੱਪ ਮਿਣ ਕੇ ਲਿਆ ਅਸੀਂ ਮੈਦਾ। ਅਸੀਂ ਇਹਨਾਂ ਨੂੰ ਮਿਕਸ ਕਰਕੇ ਬਣਾਵਾਂਗੇ। ਤੇ ਲਿਆ ਸੀ ਮਿੱਠਾ ਸੋਡਾ ਅੱਧਾ ਚਮਚ, 1 ਚਮਚ ਲਿਆ ਸੀ ਚੀਨੀ ਦਾ, ਅੱਧਾ ਚਮਚ ਲਿਆ ਸੀ ਨਮਕ ਦਾ। ਜਿਹੜਾ ਇਹ ਆਲੂਆਂ ਤੇ ਉਹਨੂੰ ਚੰਗੀ ਤਰ੍ਹਾਂ ਇਹ ਮਿੱਠਾ ਸੋਡਾ ਜਿਹੜਾ ਉਹ ਫੈਲਾ ਦਿੰਦਾ ਹੈ। 4 ਚਮਚ ਲਏ ਅਸੀਂ ਦਹੀਂ ਦੇ, 4 ਚਮਚ ਲਏ ਅਸੀਂ ਗਗਨ ਘਿਓ ਦੇ। ਹੁਣ ਆਪਾਂ ਇਹਨੂੰ ਆਟੇ ਨੂੰ ਮਿਕਸ ਕਰ ਲਵਾਂਗੇ। ਮਿਕਸ ਆਪਾਂ ਨੇ ਪੂਰੀ ਤਰ੍ਹਾਂ ਪਹਿਲਾਂ ਆਟੇ ਨੂੰ ਚੰਗੀ ਤਰ੍ਹਾਂ ਆਪਾਂ ਨੇ ਮਲ ਮਲ ਕੇ ਇਕੱਠਾ ਕਰ ਲੈਣਾ। ਇਹਦੇ ਵਿੱਚ ਆਪਾਂ ਨੇ ਪਾਣੀ ਲੋੜ ਦੇ ਅਨੁਸਾਰ ਹੀ ਜਿਹੜਾ ਪਾਣੀ ਪਾਉਣਾ, ਇੱਕ ਵਾਰੀ ਆਪਾਂ ਨੇ ਪਹਿਲਾਂ ਪਾਣੀ ਇਕੱਠਾ ਨਹੀਂ ਪਾਉਣਾ। ਬਣਾਉਣ ਦਾ ਬਹੁਤ ਆਸਾਨ ਤਰੀਕਾ ਹੈ। ਦੇਖੋ, ਪਹਿਲਾਂ ਆਪਾਂ ਨੇ ਆਲੂ ਉਬਾਲੇ ਤੇ ਆਲੂ ਆਪਾਂ ਨੇ ਠੰਡੇ ਹੋਣੇ ਰੱਖਤੇ। ਜਿਹੜਾ ਨਮਕ ਆ ਉਹ ਪੂਰੇ ਮਸਾਲਿਆਂ ਦੇ ਵਿੱਚ ਰਸ ਜੂਗਾ ਤੇ ਨਾਲ ਆਪਾਂ ਗੁੰਨ ਲਵਾਂਗੇ ਆਟਾ। ਜੇ ਆਪਾਂ ਇਕੱਲੇ ਮੈਦੇ ਦੇ ਬਣਾਉਂਦੇ ਹਾਂ, ਉਹਦੇ ਵਿੱਚ ਆਪਾਂ ਨੂੰ ਸਿਰਫ 2 ਕੱਪ ਆ ਜਿਹੜੇ ਉਹ ਉਨਾ ਹੀ ਮੈਦੇ ਲੈਣਾ, ਤੇ ਜਿਹੜੇ ਮੈਦੇ ਦੇ ਕੁਲਚੇ ਆ ਉਹ ਦੇਖਣ ਦੇ ਵਿੱਚ ਚਿੱਟੇ ਹੁੰਦੇ ਆ, ਤੇ ਜਿਹੜੇ ਮਿਕਸ ਆਟੇ ਦੇ ਆਪਾਂ ਬਣਾ ਰਹੇ ਹਾਂ ਇਹ ਥੋੜ੍ਹੇ ਜਿਹੇ ਬਰਾਊਨ ਕਲਰ 'ਚ ਹੋ ਜਾਂਦੇ ਆ। ਆਟਾ ਜਿਹੜਾ ਸਾਡਾ ਇਕੱਠਾ ਹੋ ਗਿਆ, ਆਪਾਂ ਨੇ ਆਟੇ ਨੂੰ ਹੁਣ ਉਹ ਲੋੜ ਦੇ ਅਨੁਸਾਰ ਪਾਣੀ ਲਾਉਣਾ, ਬਹੁਤ ਜ਼ਿਆਦਾ ਪਾਣੀ ਨਹੀਂ ਪਾਉਣਾ। ਜੇ ਆਟਾ ਪਤਲਾ ਹੋ ਜਾਵੇ ਤਾਂ ਉਹਨੂੰ ਉਹਦੇ ਵਿੱਚ ਆਲੂ ਭਰਨੇ ਤਾਂ ਕਵਰ ਕਰਨਾ ਬਹੁਤ ਔਖਾ ਹੋ ਜਾਂਦਾ। ਇਸ ਕਰਕੇ ਅਸੀਂ ਪਾਣੀ ਨੂੰ ਨਾਲ ਦੀ ਨਾਲ ਹੀ ਪਾਵਾਂਗੇ, ਜਿੰਨੇ ਪਾਣੀ ਦੀ ਸਾਨੂੰ ਲੋੜ ਆ। ਬਹੁਤ ਜ਼ਿਆਦਾ ਪਾਣੀ ਅਸੀਂ ਪਾਉਣਾ ਨਹੀਂ। ਜਿਹੜੇ ਕੁਲਚੇ ਆ ਸਾਡੇ ਬਣ ਕੇ ਬਹੁਤ ਹੀ ਸਵਾਦਿਸ਼ਟ ਤਿਆਰ ਹੋਣਗੇ। ਆਲੂਆਂ ਤੋਂ ਇਲਾਵਾ ਅਸੀਂ ਪਨੀਰ ਦੇ ਜਾਂ ਕਿਸੇ ਵੀ ਹੋਰ ਵੀ ਚੀਜ਼ ਦੇ ਜੇ ਭਰਨੇ ਹੋਣ, ਆਪਾਂ ਭਰ ਸਕਦੇ ਹਾਂ। ਕੁਲਚੇ ਜਿਹੜੇ ਬਣ ਕੇ ਬਹੁਤ ਹੀ ਸਵਾਦਿਸ਼ਟ ਤਿਆਰ ਕਰ ਸਕਦੇ ਹਾਂ ਅਸੀਂ ਘਰ ਵਿੱਚ। ਆਪਾਂ ਨੂੰ ਕਿਸੇ ਹੋਟਲ ਜਾਂ ਰੈਸਟੋਰੈਂਟ ਦੇ ਵਿੱਚ ਜਾਣ ਦੀ ਲੋੜ ਨਹੀਂ। ਸਭ ਤੋਂ ਬੜਾ ਜਿਹੜਾ ਆਪਾਂ ਸਫਾਈ ਦੇ ਨਾਲ ਆਪ ਚੀਜ਼ ਤਿਆਰ ਕਰਕੇ ਖਾਈਏ ਤੇ ਬਹੁਤ ਵਧੀਆ। ਦੇਖੋ, ਆਟਾ ਸਾਰਾ ਇਕੱਠਾ ਹੋ ਗਿਆ ਤੇ ਮੁਲਾਇਮ ਵੀ ਹੋ ਗਿਆ। ਹੁਣ ਆਪਾਂ ਇਹਨੂੰ 10 ਮਿੰਟ ਵਾਸਤੇ ਨਾ ਘਿਓ ਲਾ ਕੇ ਰੱਖ ਦੇਵਾਂਗੇ, ਤਾਂ ਕਿ ਇਹ ਥੋੜ੍ਹਾ ਜਿਹਾ ਸਮੂਥ ਹੋ ਜਾਵੇ।
ਕੁਲਚੇ ਬਹੁਤ ਹੀ ਸਵਾਦਿਸ਼ਟ ਬਣਦੇ ਆ। ਇਹਨੂੰ ਆਪਾਂ ਤੰਦੂਰ ਵਿੱਚ ਵੀ ਬਣਾ ਸਕਦੇ ਹਾਂ, ਤਵੇ ਪਰ ਵੀ ਬਣਾ ਸਕਦੇ ਹਾਂ, ਉਹ ਆਪਣੀ ਮਰਜ਼ੀ ਹੈ। ਹੁਣ ਦੇਖੋ, ਆਟਾ ਸਾਡਾ ਬਹੁਤ ਜ਼ਿਆਦਾ ਸਮੂਦ ਹੋ ਗਿਆ। ਹੁਣ ਆਪਾਂ ਇਹਨੂੰ ਇਕੱਠਾ ਕਰ ਦੇਣਾ। ਇਹਨੂੰ ਆਪਣੇ ਆਸੇ-ਪਾਸੇ ਘਿਓ ਲਾਤਾ ਤਾਂ ਕਿ ਇਹ ਸੁੱਕੇ ਨਾ। ਹੁਣ ਇਹਨੂੰ 10 ਮਿੰਟ ਤੱਕ ਆਪਾਂ ਇਹਨੂੰ ਦੇਖਦੇ ਹਾਂ। ਇਹਨੇ 10 ਮਿੰਟ ਤੋਂ ਬਾਅਦ ਬਹੁਤ ਜ਼ਿਆਦਾ ਨਰਮ ਹੋ ਜਾਣਾ। ਇਹਦੇ ਵਿੱਚ ਸਾਨੂੰ ਫਿਰ ਕੁਲਚੇ ਬਣਾਉਣ ਵਿੱਚ ਕੋਈ ਦਿੱਕਤ ਜਿਹੜੀ ਨਹੀਂ ਆਊਗੀ। ਜੇ ਸਾਡਾ ਆਟਾ ਵਧੀਆ ਤਾਂ ਅਸੀਂ ਉਹਨੂੰ ਕੁਲਚਿਆਂ ਨੂੰ ਬਹੁਤ ਵਧੀਆ ਤਿਆਰ ਕਰ ਸਕਦੇ ਹਾਂ। ਹਾਂਜੀ, ਹੁਣ ਆਪਾਂ ਇਹਨੂੰ ਰੈਸਟ ਵਾਸਤੇ 10 ਮਿੰਟ ਢੱਕਤਾ। ਹਾਂਜੀ, 10 ਕੁ ਮਿੰਟ ਹੋ ਗਏ। ਹੁਣ ਆਪਾਂ ਦੇਖਦੇ ਹਾਂ, ਆਟੇ ਨੂੰ ਦੁਬਾਰਾ ਮੁੱਕੀ ਮਾਰਾਂਗੇ। ਹਾਂਜੀ, ਆਟਾ ਦੇਖੋ ਸਾਡਾ ਕਿੰਨਾ ਸੌਫਟ ਹੋ ਗਿਆ ਤੇ ਨਰਮ ਹੋ ਗਿਆ। ਨਾ ਹੀ ਇਹ ਜ਼ਿਆਦਾ ਪਤਲਾ ਹੈ ਤੇ ਨਾ ਹੀ ਜ਼ਿਆਦਾ ਸਖਤ ਹੈ। ਜੇ ਜ਼ਿਆਦਾ ਸਖਤ ਹੋਊਗਾ ਤਾਂ ਵੀ ਉਹਦੇ ਵਿੱਚ ਤੇ ਆਲੂ ਨਿਕਲਣਗੇ, ਜੇ ਆਟਾ ਜ਼ਿਆਦਾ ਪਤਲਾ ਹੋਊਗਾ ਤਾਂ ਵੀ ਵਿੱਚ ਤੇ ਉਹਦੇ ਆਲੂ ਨਿਕਲਣਗੇ। ਤੇ ਆਪਾਂ ਨੇ ਜਿਹੜਾ ਆਟਾ ਹੈ ਬਿਲਕੁਲ ਸਮੂਦ ਰੱਖਣਾ ਤਾਂ ਕਿ ਇਹ ਆਸਾਨੀ ਦੇ ਨਾਲ ਬੇਲ ਵੀ ਹੋ ਜਾਵੇ ਤੇ ਅਸੀਂ ਬਣਾ ਵੀ ਸਕੀਏ। ਹੁਣ ਇਹਦੇ ਸਾਡੇ 6 ਕੁਲਚੇ ਬਣ ਕੇ ਤਿਆਰ ਹੋ ਜਾਣਗੇ, ਜਿਹੜੇ ਕਿ ਬਹੁਤ ਹੀ ਸਵਾਦਿਸ਼ਟ ਤਿਆਰ ਹੋਣਗੇ। ਹਾਂਜੀ, ਹੁਣ ਅਸੀਂ ਆਟੇ ਨੂੰ ਤਿਆਰ ਕਰਕੇ ਰੱਖਤਾ। ਹੁਣ ਅਸੀਂ ਆਲੂਆਂ ਦੇ ਵਿੱਚ ਜਿਹੜੇ ਮਸਾਲੇ ਪਾਏ ਆ, ਨੂਣ ਨੇ ਪਾਣੀ ਛੱਡਿਆ, ਉਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਮਿਕਸ ਕਰਕੇ ਹੁਣ ਆਪਾਂ ਆਲੂਆਂ ਦੇ ਛੋਟੇ ਛੋਟੇ ਲੱਡੂ ਜਿਹੇ ਬਣਾ ਲੈਣੇ। ਸਾਡੇ 6-7 ਜਿਹੜੇ ਇਹ 4-5 ਆਲੂਆਂ ਦੇ ਲੱਡੂ ਬਣ ਜਾਣੇ। ਇਹਨਾਂ ਨੂੰ ਲੱਡੂਆਂ ਨੂੰ ਆਪਾਂ ਨੇ ਤਿਆਰ ਕਰ ਲੈਣਾ, ਕਿਉਂਕਿ ਜਦੋਂ ਵੀ ਆਪਾਂ ਫਿਰ ਕੁਲਚੇ ਦੇ ਵਿੱਚ ਭਰਨਾ ਹੁੰਦਾ, ਆਪਾਂ ਆਲੂਆਂ ਦੇ ਵਿੱਚ ਹੱਥ ਪਾਉਂਦੇ, ਆਪਣੇ ਹੱਥ ਜਿਹੜੇ ਗਿੱਲੇ ਹੋ ਜਾਂਦੇ ਆ। ਇਸ ਕਰਕੇ ਅਸੀਂ ਜਿਹੜੇ ਪਹਿਲਾਂ ਹੀ ਜਿੰਨੇ ਕੁ ਸਾਡੇ ਆਲੂ ਹੈਗੇ ਆ, ਆਪਣੇ ਹਿਸਾਬ ਦੇ ਨਾਲ ਬੜੇ ਛੋਟੇ ਉਨੇ ਕੁ ਅਸੀਂ ਲੱਡੂ ਜਿਹੇ ਬਣਾ ਲਏ। ਹੁਣ ਆਪਾਂ ਰੋਟੀ ਵੇਲਾਂਗੇ, ਉਹਦੇ ਵਿੱਚ ਲੱਡੂ ਜਿਹਾ ਰੱਖ ਕੇ, ਆਲੂ ਰੱਖ ਕੇ, ਫਿਰ ਆਪਾਂ ਨੇ ਉੱਪਰ ਤੇ ਬੰਦ ਕਰਕੇ ਵੇਲ ਕੇ ਉਹਨੂੰ ਆਪਾਂ ਨੇ ਕੁਲਚੇ ਨੂੰ ਤਿਆਰ ਕਰ ਲੈਣਾ। ਹੁਣ ਦੇਖੋ, ਹੁਣ ਸਾਡਾ ਪੇੜਾ ਜਿਹੜਾ ਇਹ ਨਾ ਬਹੁਤਾ ਛੋਟਾ ਤੇ ਨਾ ਹੀ ਬਹੁਤਾ ਬੜਾ, ਜਿੰਨਾ ਅਸੀਂ ਆਮ ਪਰੌਂਠੇ ਨੂੰ ਬਣਾਉਂਦੇ ਹਾਂ ਉਹਦੇ ਹਿਸਾਬ ਦਾ ਅਸੀਂ ਪੇੜਾ ਲਿਆ। ਹੁਣ ਆਪਾਂ ਇਹਨੂੰ ਉਨਾ ਕੁ ਵੇਲਾਂਗੇ ਸਾਨੂੰ ਹਿਸਾਬ ਨਾਲ ਵੀ ਜਿੰਨਾ ਕੁ ਇਹਦੇ ਵਿੱਚ ਅਸੀਂ ਆਲੂ ਨੂੰ ਭਰਨਾ, ਨਾ ਆਲੂ ਬਾਹਰ ਨਿਕਲੇ ਤੇ ਨਾ ਹੀ ਬਹੁਤ ਜ਼ਿਆਦਾ ਆਟਾ ਉੱਪਰ ਆਵੇ।
ਜਿਹੜਾ ਬੇਕਿੰਗ ਸੋਡਾ ਆਪਾਂ ਨੇ ਪਾਇਆ, ਇਹਦੇ ਨਾਲ ਇਹ ਫੁੱਲ ਜਾਂਦੇ ਅਤੇ ਬਣ ਕੇ ਸੌਫਟ ਵੀ ਤਿਆਰ ਹੁੰਦੇ। ਹਾਂਜੀ, ਦੇਖੋ ਆਪਾਂ ਨੂੰ ਆਸਾਨੀ ਹੋ ਗਈ। ਆਪਾਂ ਨੇ ਆਲੂ ਵਿੱਚ ਰੱਖੇ ਅਤੇ ਉੱਪਰ ਤਿਆਰ ਬੰਦ ਕਰਕੇ ਅਤੇ ਹੁਣ ਆਪਾਂ ਇਹਨੂੰ ਪੂਰੀ ਤਰ੍ਹਾਂ ਇਸ ਤਰ੍ਹਾਂ ਜੋੜ ਦੇਣਾ ਕਿ ਜਿਹੜੇ ਆਲੂ ਆ ਉਹ ਬਾਹਰ ਨਾ ਨਿਕਲੇ। ਬਣਾਉਣ ਦਾ ਬਹੁਤ ਆਸਾਨ ਤਰੀਕਾ ਹੈ। ਜੇ ਸਾਡਾ ਆਟਾ ਸਹੀ ਹੈ ਤਾਂ ਸਾਡਾ ਜਿਹੜਾ ਕੁਲਚਾ ਹੈ ਜਾਂ ਆਲੂ ਦੀ ਪਰਾਂਠੀ ਹੈ ਜਾਂ ਕਚੌਰੀ ਹੈ ਤਾਂ ਇਹ ਬਿਲਕੁਲ ਸਹੀ ਤਿਆਰ ਹੁੰਦੀ। ਜੇ ਸਾਡਾ ਆਟਾ ਪਤਲਾ ਹੈ ਜਾਂ ਬਹੁਤ ਜ਼ਿਆਦਾ ਸਖਤ ਹੈ, ਫਿਰ ਸਾਨੂੰ ਬਹੁਤ ਦਿੱਕਤ ਆਉਂਦੀ ਬਣਾਉਣ ਦੇ ਵਿੱਚ। ਹੁਣ ਦੇਖੋ ਸਾਡਾ ਆਟਾ ਠੀਕ ਹੈ ਅਤੇ ਹੁਣ ਆਪਾਂ ਇਹਨੂੰ ਵੇਲਣੇ ਨਾਲ ਵੇਲ ਵੀ ਸਕਦੇ ਹਾਂ, ਹੱਥ ਨਾਲ ਵੀ ਵਧਾ ਸਕਦੇ ਹਾਂ। ਜਿੰਨਾ ਸਾਈਜ਼ ਆਪਾਂ ਨੇ ਕੁਲਚੇ ਦਾ ਰੱਖਣਾ, ਉਹਦੇ ਹਿਸਾਬ ਨਾਲ ਆਪਾਂ ਇਹਨੂੰ ਵੇਲੀ ਜਾਣਾ। ਉਹ ਆਪਣੀ ਮਰਜ਼ੀ ਹੈ ਜਿੰਨਾ ਆਪਾਂ ਨੇ ਰੱਖਣਾ। ਹੁਣ ਆਪਾਂ ਇਹਦੇ ਪਰ ਲਾਵਾਂਗੇ, ਆਪਾਂ ਨੇ ਇੱਕ ਫੁਲਕਾ ਤਿਆਰ ਕਰ ਲਿਆ। ਹੁਣ ਆਪਾਂ ਲਾਵਾਂ ਇਹਦੇ ਪਰ ਪਾਣੀ ਲਾਵਾਂਗੇ ਬਰੱਸ਼ ਨਾਲ। ਆਪਾਂ ਹੱਥ ਨਾਲ ਵੀ ਲਾ ਸਕਦੇ, ਬਰੱਸ਼ ਨਾਲ ਵੀ ਲਾ ਸਕਦੇ ਹਾਂ। ਇਹਦੇ ਪਰ ਪਾਵਾਂਗੇ ਆਪਾਂ ਕਸੂਰੀ ਮੇਥੀ। ਕਸੂਰੀ ਮੇਥੀ ਹੈ ਜਿਹੜੀ ਉਹ ਬਹੁਤ ਹੀ ਸਵਾਦਿਸ਼ਟ ਹੁੰਦੀ ਹੈ। ਹਰੇਕ ਚੀਜ਼ ਵਿੱਚ ਇਹ ਆਪਾਂ ਪਾਈ ਤਾਂ ਹਰੇਕ ਸਬਜ਼ੀ ਦਾਲ ਨੂੰ ਇਹ ਸਵਾਦਿਸ਼ਟ ਬਣਾਉਂਦੀ ਹੈ। ਅਸੀਂ ਆਲੂ ਦੀ ਪੇਠੀ ਦੇ ਵਿੱਚ ਕਸੂਰੀ ਮੇਥੀ ਨਹੀਂ ਪਾਈ, ਅਸੀਂ ਉੱਪਰ ਲਾਈ। ਹਾਂਜੀ, ਤਵਾ ਅਸੀਂ ਪਹਿਲਾਂ ਪੂਰੀ ਤਰ੍ਹਾਂ ਗਰਮ ਕਰ ਲਿਆ, ਫਿਰ ਅਸੀਂ ਗੈਸ ਨੂੰ ਸਿਮ ਕਰਤਾ ਅਤੇ ਹੁਣ ਜਿਹੜਾ ਆਪਾਂ ਨੇ ਕੁਲਚਾ ਪਾਇਆ, ਗੈਸ ਸਾਡਾ ਬਿਲਕੁਲ ਸਿਮ ਹੈ। ਇਹਨੂੰ ਬਣਾਉਣ ਦੇ ਵਿੱਚ ਟਾਈਮ ਲੱਗਦਾ ਕਿਉਂਕਿ ਇਹਨੇ ਬਿਲਕੁਲ ਸਿਮ 'ਤੇ ਪੱਕਣਾ ਅਤੇ ਆਪਾਂ ਇਹਨੂੰ ਫਿਰ ਬਹੁਤ ਜ਼ਿਆਦਾ ਸੇਕ ਪਰ ਨਹੀਂ ਪਕਾ ਸਕਦੇ, ਤਾਂ ਫਿਰ ਤਾਂ ਬਹੁਤ ਜ਼ਿਆਦਾ ਇਹ ਕਾਲੇ ਹੋ ਜਾਣਗੇ। ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਪਲਟੇ ਦੇ ਨਾਲ ਆਰਾਮ ਨਾਲ ਜਿਹੜਾ ਇਹਨੂੰ ਆਪਾਂ ਨੇ ਦੱਬੀ ਜਾਣਾ ਤਾਂ ਕਿ ਇਹਨੂੰ ਵਿੱਚ ਤੱਕ ਸੇਕ ਜਿਹੜਾ ਪੂਰੀ ਤਰ੍ਹਾਂ ਲੱਗ ਜਾਵੇ। ਹੁਣ ਆਪਾਂ ਇਹਦੇ ਪਰ ਲਾਵਾਂਗੇ ਘਿਓ। ਅਸੀਂ ਲਾਇਆ ਦੇਸੀ ਘਿਓ। ਘਿਓ ਲਾ ਕੇ ਹੁਣ ਆਪਾਂ ਇਹਨੂੰ ਅਲਟਾ ਪਲਟਾ ਕਰ ਦਾਂਗੇ। ਦੋਵੇਂ ਪਾਸੇ ਉਲਟ ਪੁਲਟ ਜਦ ਇਹ ਹੋ ਜੂਗਾ ਤਾਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਸੇਕ ਲੱਗ ਜੂਗਾ। ਜਦੋਂ ਵੀ ਕਿਸ ਪਰੌਂਠੀ ਨੂੰ ਆਪਾਂ ਘਿਓ ਲਾ ਦਿੰਦੇ ਹਾਂ ਤਾਂ ਉਹ ਬਹੁਤ ਛੇਤੀ ਜਿਹੜੀ ਬਣ ਕੇ ਤਿਆਰ ਹੋ ਜਾਂਦੀ ਹੈ। ਦੇਖੋ ਸਾਡਾ ਇੱਧਰ ਦੇ ਜਿਹੜਾ ਕੁਲਚਾ ਬਣ ਕੇ ਤਿਆਰ ਹੋ ਗਿਆ। ਇੱਧਰਲੇ ਪਾਸੇ ਵੀ ਆਪਾਂ ਹੁਣ ਘਿਓ ਨੂੰ ਲਗਾਵਾਂਗੇ। ਘਿਓ ਨੂੰ ਅਸੀਂ ਥੋੜ੍ਹਾ ਜਿਹਾ ਗਰਮ ਕਰ ਲਿਆ ਤਾਂ ਕਿ ਆਸਾਨੀ ਨਾਲ ਲੱਗ ਜਾਵੇ। ਜਿਹੜੇ ਸਾਡੇ ਕੁਲਚੇ ਬਣ ਕੇ ਬਹੁਤ ਹੀ ਸਵਾਦਿਸ਼ਟ ਤਿਆਰ ਹੋਣਗੇ। ਜੇ ਤੁਹਾਨੂੰ ਮੇਰੇ ਬਣਾਉਣ ਦਾ ਤਰੀਕਾ ਵਧੀਆ ਲੱਗਿਆ ਤਾਂ ਆਪ ਵੀ ਇੱਕ ਵਾਰੀ ਜ਼ਰੂਰ ਬਣਾਇਓ। ਹੁਣ ਅਸੀਂ ਦੋਵੇਂ ਪਾਸੇ ਤੇਲ ਲਾਤਾ ਅਤੇ ਉਹਨੂੰ ਪਲਟੇ ਦੇ ਨਾਲ ਦੋਨੇ ਪਾਸੇ ਸੇਕ ਲਵਾਉਂਦੇ ਜਾਵਾਂਗੇ ਤਾਂ ਕਿ ਹਲਕਾ ਹਲਕਾ ਦੱਬਦੇ ਵੀ ਜਾਵਾਂਗੇ ਵੀ ਜਿਹੜਾ ਇਹਨੂੰ ਪੂਰੀ ਤਰ੍ਹਾਂ ਸੇਕ ਲੱਗ ਜਾਵੇ।
ਦੇਖੋ, ਬਣ ਕੇ ਬਹੁਤ ਹੀ ਦੇਖਣ ਵਿੱਚ ਵਧੀਆ ਲੱਗਦੇ ਤੇ ਖਾਣ ਵਿੱਚ ਵੀ ਇਹ ਉਨੇ ਹੀ ਸਵਾਦਿਸ਼ਟ ਹੁੰਦੇ ਆ। ਕਿਸੇ ਹੋਟਲ 'ਚ ਜਾਣ ਦੀ ਲੋੜ ਨਹੀਂ, ਕਿਤੇ ਰੈਸਟੋਰੈਂਟ ਵਿੱਚ ਆਪਾਂ ਨੂੰ ਜਾਣ ਦੀ ਲੋੜ ਨਹੀਂ, ਆਪਾਂ ਆਰਾਮ ਦੇ ਨਾਲ ਘਰ ਦੇ ਵਿੱਚ ਬਣਾ ਸਕਦੇ ਹਾਂ। ਦੇਖੋ, ਸਾਡਾ ਕੁਲਚਾ ਬਣ ਕੇ ਕਿੰਨਾ ਵਧੀਆ ਤਿਆਰ ਹੋਇਆ। ਦੇਖੋ, ਇਹ ਫੁੱਲ ਗਿਆ, ਜਿਵੇਂ ਪੂਰੀ ਫੁੱਲਦੀ ਹੈ ਉਸ ਤਰ੍ਹਾਂ ਇਹ ਫੁੱਲ ਗਿਆ, ਕਿਉਂਕਿ ਇਹਦੇ ਵਿੱਚ ਮਿੱਠਾ ਸੋਡਾ ਪਾਇਆ ਹੁੰਦਾ। ਇਹ ਮਿੱਠੇ ਸੋਡੇ ਕਰਕੇ ਨਾ ਇਹ ਫੁੱਲ ਜਾਂਦੇ। ਤੇ ਹੁਣ ਦੇਖੋ, ਆਪਾਂ ਅਗਲਾ ਪੇੜਾ ਲਵਾਂਗੇ। ਪੇੜਾ ਅਸੀਂ ਕੋਈ ਜ਼ਿਆਦਾ ਬੜਾ ਨਹੀਂ ਲੈਣਾ, ਜਿੰਨਾ ਆਮ ਸਿੰਪਲ ਆਪਾਂ ਪਰੌਂਠੀ ਦਾ ਪੇੜਾ ਲੈਂਦੇ ਹਾਂ, ਉਨਾ ਹੀ ਪੇੜਾ ਲੈਣਾ। ਪੇੜਾ ਦੇਖੋ ਸਾਡਾ ਕਿੰਨਾ ਸਮੂਥ ਹੈ। ਸਾਡਾ ਆਟਾ ਬਣ ਕੇ ਬਹੁਤ ਹੀ ਵਧੀਆ ਤਿਆਰ ਹੋਇਆ। ਹੁਣ ਆਪਾਂ ਲੋਈ ਬਣਾਵਾਂਗੇ, ਲੋਈ ਤੋਂ ਬਾਅਦ ਇਹਨੂੰ ਵੇਲ ਲਵਾਂਗੇ। ਆਪਾਂ ਉਨੇ ਹਿਸਾਬ ਨਾਲ ਹੀ ਵੇਲਣੀ ਹੈ, ਫੁਲਕਾ ਉਨੇ ਹਿਸਾਬ ਨਾਲ ਹੀ ਆਪਾਂ ਨੇ ਤਿਆਰ ਕਰਨਾ ਹੈ ਵੀ ਜਿੰਨੇ ਅਸੀਂ ਆਲੂ ਦੇ ਲੱਡੂ ਤਿਆਰ ਕਰੇ ਹੋਏ ਆ। ਸਾਡੇ ਬਹੁਤ ਨਾ ਹੀ ਉਹ ਮੀਡੀਅਮ ਸਾਈਜ਼ ਦੇ, ਨਾ ਹੀ ਉਹ ਬਹੁਤੇ ਬੜੇ ਆ, ਨਾ ਹੀ ਛੋਟੇ ਆ। ਅਸੀਂ ਉਹਦੇ ਹਿਸਾਬ ਨਾਲ ਹੀ ਜਿਹੜਾ ਫੁਲਕਾ ਤਿਆਰ ਕਰਦੇ ਹਾਂ ਤੇ ਉਹਨੂੰ ਵਿੱਚ ਰੱਖ ਕੇ ਆਪਾਂ ਨੇ ਚੰਗੀ ਤਰ੍ਹਾਂ ਬੰਦ ਕਰ ਦੇਣਾ। ਹੁਣ ਦੇਖੋ, ਜੇ ਆਪਾਂ ਬਾਰ-ਬਾਰ ਪਾਉਂਦੇ ਤੇ ਜਿਹੜੇ ਆਪਣੇ ਹੱਥ ਉਹ ਗਿੱਲੇ ਹੋ ਜਾਂਦੇ ਆ। ਹੁਣ ਆਪਾਂ ਨੂੰ ਆਸਾਨੀ ਹੋ ਗਈ। ਦੇਖੋ, ਪੇੜਾ ਸਾਡਾ ਬਿਲਕੁਲ ਗੋਲ ਹੋ ਗਿਆ ਤੇ ਸੌਫਟ ਹੋ ਗਿਆ। ਹੁਣ ਆਪਾਂ ਇਹਨੂੰ ਵੇਲ ਲਵਾਂਗੇ। ਦੇਖੋ, ਵੇਲਣ ਵਿੱਚ ਕੋਈ ਦਿੱਕਤ ਨਹੀਂ ਆ ਰਹੀ, ਕਿਉਂਕਿ ਆਟਾ ਸਾਡਾ ਬਿਲਕੁਲ ਠੀਕ ਹੈ, ਨਾ ਪਤਲਾ ਹੈ ਤੇ ਨਾ ਹੀ ਸਖਤ ਹੈ। ਆਟਾ ਸਾਡਾ ਬਿਲਕੁਲ ਠੀਕ ਹੈ ਤੇ ਆਲੂ ਜਿਹੜੇ ਸਾਡੇ ਸਖਤ ਹੈ। ਆਲੂ ਦਾ ਬੇਡ ਸਾਡਾ ਉਹ ਪਤਲਾ ਨਹੀਂ। ਜੇ ਆਲੂ ਦਾ ਬੇਡ ਪਤਲਾ ਹੋਵੇ, ਪੇਠੀ ਪਤਲੀ ਹੋਵੇ, ਤਾਂ ਫਿਰ ਜਿਹੜੇ ਉਹ ਆਲੂ ਕਵਰ ਕਰਨੇ ਬਹੁਤ ਔਖੇ ਹੋ ਜਾਂਦੇ। ਅਸੀਂ ਆਰਾਮ ਦੇ ਨਾਲ ਵੇਲ ਲਿਆ ਤੇ ਇਹਦੇ ਪਰ ਲਾਵਾਂਗੇ ਆਪਾਂ ਚਮਚ ਦੇ ਨਾਲ ਪਾਣੀ। ਹੁਣ ਪਾਣੀ ਲਾ ਕੇ ਆਪਾਂ ਇਹਦੇ ਪਰ ਕਸੂਰੀ ਮੇਥੀ ਛਿੜਕਾਂਗੇ ਤੇ ਉਹਨੂੰ ਹੱਥ ਨਾਲ ਆਪਾਂ ਦਬਾ ਦੇਵਾਂਗੇ ਤਾਂ ਕਿ ਉਹ ਵਿੱਚ ਰਸ ਜਾਵੇ। ਕਸੂਰੀ ਮੇਥੀ ਦਾ ਅਲੱਗ ਹੀ ਸਵਾਦ ਹੁੰਦਾ। ਇਹ ਬਹੁਤ ਹੀ ਸਵਾਦਿਸ਼ਟ, ਹਰੇਕ ਦਾਲ ਸਬਜ਼ੀ ਦਾ ਇਹ ਟੇਸਟ ਜਿਹੜਾ ਇਹ ਵਧਾਉਂਦੀ ਹੈ। ਤੇ ਹੁਣ ਆਪਾਂ ਇਹਨੂੰ ਤਵੇ ਤੇ ਪਾ ਦੇਵਾਂਗੇ। ਗੈਸ ਸਾਡਾ ਸਿਮ ਹੈ। ਸਾਡੇ ਸਾਰੇ ਕੁਲਚੇ ਬਣ ਕੇ ਤਿਆਰ ਹੋ ਗਏ। ਅਸੀਂ ਗੈਸ ਨੂੰ ਸਿਰਫ ਇੱਕ ਵਾਰੀ ਪਹਿਲਾਂ ਹੀ ਪੂਰੀ ਤਰ੍ਹਾਂ ਗਰਮ ਕਰਕੇ ਜਿਹੜਾ ਅਸੀਂ ਗੈਸ ਨੂੰ ਸਿਮ ਕਰਤਾ। ਅਸੀਂ 6 ਕੁਲਚੇ ਬਣਾਏ ਆ। ਅਸੀਂ ਸਾਰੇ ਇੱਕ ਵਾਰੀ ਮਤਲਬ ਸਿਮ ਤੇ ਹੀ ਸਾਰੇ ਕੁਲਚੇ ਤਿਆਰ ਕਰੇ ਅਸੀਂ। ਹਾਂਜੀ, ਹੁਣ ਸਾਡੇ ਕੁਲਚੇ ਨੂੰ ਇੱਕ ਪਾਸੇ ਸੇਕ ਲੱਗ ਗਿਆ ਪੂਰੀ ਤਰ੍ਹਾਂ। ਹੁਣ ਆਪਾਂ ਇਹਦੇ ਉੱਪਰ ਲਗਾ ਦੇਵਾਂਗੇ ਘਿਓ।
ਹੁਣ ਆਪਾਂ ਇਹਨੂੰ ਪਲਟ ਦੇਵਾਂਗੇ। ਦੇਖੋ, ਦੂਏ ਪਾਸੇ ਵੀ ਜਿਹੜਾ ਸਾਡਾ ਕੁਲਚਾ ਪੂਰੀ ਤਰ੍ਹਾਂ ਬਣ ਕੇ ਤਿਆਰ ਹੈ। ਦੇਖਣ ਦੇ ਵਿੱਚ ਕਿੰਨਾ ਵਧੀਆ ਲੱਗਦਾ ਅਤੇ ਖਾਣ ਵਿੱਚ ਵੀ ਇਹ ਬਹੁਤ ਹੀ ਸਵਾਦਿਸ਼ਟ ਹੁੰਦਾ। ਇਹ ਇੱਕ ਪੂਰੀ ਦੀ ਤਰ੍ਹਾਂ ਫੁੱਲ ਜਾਂਦੇ ਆ, ਫੁੱਲ ਜਾਂਦੇ ਆ। ਜਦੋਂ ਇਹ ਫੁੱਲ ਜਾਂਦੇ ਤਾਂ ਇਹ ਬਹੁਤ ਨਰਮ ਹੋ ਜਾਂਦੇ ਆ, ਖਾਣ ਵਿੱਚ ਬਹੁਤ ਹੀ ਸਵਾਦਿਸ਼ਟ ਹੁੰਦੇ ਆ। ਦੇਖੋ, ਸਾਡਾ ਕੁਲਚਾ ਜਿਹੜਾ ਬਣ ਕੇ ਬਹੁਤ ਵਧੀਆ ਤਿਆਰ ਹੋਇਆ। ਸਾਡੇ 6 ਕੁਲਚੇ ਤੇ ਸਾਡੇ ਜਿਹੜੇ ਕੁਲਚੇ ਆ, ਉਹ ਆਪਾਂ ਨੇ ਸਾਰੇ ਤਿਆਰ ਕਰ ਲਏ। ਬਣਾਉਣ ਦਾ ਬਹੁਤ ਆਸਾਨ ਤਰੀਕਾ ਹੈ। ਜੇ ਤੁਹਾਨੂੰ ਮੇਰੇ ਬਣਾਉਣ ਦਾ ਤਰੀਕਾ ਵਧੀਆ ਲੱਗਿਆ ਤੇ ਮੇਰੇ ਚੈਨਲ ਨੂੰ ਸਪੋਰਟ ਕਰੋ ਤੇ ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਹੁਣ ਜੀ ਸਾਡੇ ਜਿਹੜੇ ਕੁਲਚੇ ਸਾਰੇ ਤਿਆਰ ਹੋ ਗਏ। ਮੈਨੂੰ ਉਮੀਦ ਹੈ ਤੁਹਾਨੂੰ ਮੇਰਾ ਤਰੀਕਾ ਪਸੰਦ ਆਊਗਾ। ਜੇ ਮੇਰਾ ਤਰੀਕਾ ਪਸੰਦ ਆਇਆ, ਆਪ ਜ਼ਰੂਰ ਟਰਾਈ ਕਰੋ। ਮੇਰੇ ਦੇਖਣ ਦਾ ਬਹੁਤ ਬਹੁਤ ਧੰਨਵਾਦ।